ਜਿਹੜੇ ਵੀਰਾਂ ਦੇ ਪਿਆਜ਼ ਲਾਏ ਹੋਏ ਆ, ਉਹਨਾਂ ਨੂੰ ਇਹ ਪ੍ਰੋਬਲਮਸ ਆ ਰਹੀਆਂ, ਜਿਵੇਂ ਕਿ ਪਿਆਜ਼ ਦੀ ਗਰੋਥ ਦਾ ਰੁਕ ਜਾਣਾ, ਪਿਆਜ਼ ਦੇ ਵਿੱਚ ਪੀਲਾਪਣ ਆਉਣਾ, ਪਿਆਜ਼ ਦਾ ਸਮੇਂ ਤੋਂ ਪਹਿਲਾਂ ਸੁੱਕ ਜਾਣਾ ਜਾਂ ਪਿਆਜ਼ ਦੇ ਸਾਈਜ਼ ਛੋਟਾ ਰਹਿ ਜਾਣਾ। ਸੋ ਇਹਦੇ ਕੀ ਕਾਰਨ ਆ, ਕੀ ਰੋਕਥਾਮ ਆ, ਕਿਹੜੀ ਆਪਾਂ ਦਵਾਈ ਛਿੜਕੀਏ, ਕਿਹੜੀ ਸਪਰੇਅ ਕਰੀਏ, ਆਪਾਂ ਉਹਦੇ ਬਾਰੇ ਕਰਾਂਗੇ ਗੱਲ। ਸਭ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਭਰਾਵੋ, ਇਹਦੇ ਵਿੱਚ ਦੋ ਤਿੰਨ ਕਾਰਨ ਹੈਗੇ ਆ, ਜਿਵੇਂ ਕਿ ਝੁਲਸ ਰੋਗ ਹੋ ਗਿਆ ਤੇ ਪਿਆਜ਼ ਦੇ ਵਿੱਚ ਤੱਤਾਂ ਦੀ ਘਾਟ ਹੋ ਜਾਂਦੀ ਆ, ਜਾਂ ਇੱਕ ਹੈਗਾ ਜਿਵੇਂ ਥ੍ਰੈਪਸ, ਜੂੰ ਦਾ ਹਮਲਾ। ਸੋ ਇਹ ਦੋ ਤਿੰਨ ਕਾਰਨ ਆ। ਸਭ ਤੋਂ ਪਹਿਲਾਂ ਆਪਾਂ ਝੁਲਸ ਰੋਗ ਬਾਰੇ ਗੱਲ ਕਰਾਂਗੇ। ਜਿਵੇਂ ਕਿ ਆਪਾਂ ਝੁਲਸ ਰੋਗ ਹੈਗਾ, ਇਹ ਜ਼ਿਆਦਾ ਟੈਂਪਰੇਚਰ ਵਧਣ ਦੇ ਕਾਰਨ, ਜਿਵੇਂ ਕਿ ਹੁਣ ਆਪਣਾ ਪਿਆਜ਼ 75 ਤੋਂ 85 90 ਦਿਨਾਂ ਦੇ ਦਰਮਿਆਨ ਹੋ ਚੁੱਕਿਆ। ਸੋ ਤਾਪਮਾਨ ਵੱਧ ਚੁੱਕਿਆ, ਗਰਮੀ ਵੱਧ ਚੁੱਕੀ ਆ। ਸੋ ਆਪਾਂ ਜਿਹੜਾ ਪਾਣੀ ਆ ਪਿਆਜ਼ ਨੂੰ ਭਰ ਕੇ ਲਾਉਣੇ ਆ, ਸੋ ਉਹਦੇ ਕਾਰਨ ਕਈ ਜ਼ਮੀਨਾਂ ਇਹੋ ਜਿਹੀਆਂ ਜਿੱਥੇ ਪਾਣੀ ਨੀਚੇ ਨਹੀਂ ਜਾਂਦਾ, ਜ਼ਮੀਨਾਂ ਹਾਰਡ ਆ, ਜਿਸ ਦੇ ਕਾਰਨ ਆਪਾਂ ਪਹਿਲਾਂ ਵਾਹ ਵਹਾਈ ਕਰਕੇ ਚੰਗੀ ਤਰ੍ਹਾਂ ਪਿਆਜ਼ ਨਹੀਂ ਲਾਉਂਦੇ, ਸੋ ਪਾਣੀ ਰੁਕ ਜਾਂਦਾ। ਉਸ ਤੋਂ ਬਾਅਦ ਤਾਪਮਾਨ ਵਧਣ ਦੇ ਕਾਰਨ ਫੰਗਸ ਪੈਦਾ ਹੋ ਜਾਂਦੀ ਆ, ਜਿਸ ਦੇ ਕਾਰਨ ਝੁਲਸ ਰੋਗ ਪੈ ਜਾਂਦਾ। ਸੋ ਇਹਦੇ ਵਿੱਚ ਫੰਗੀਸਾਈਡ ਦੀ ਲੋੜ ਹੁੰਦੀ ਆ। ਇੱਕ ਤਾਂ ਹੁੰਦਾ ਕੰਟੈਕਟ ਫੰਗੀਸਾਈਡ ਤੇ ਦੂਸਰਾ ਹੈਗਾ ਸਿਸਟਮੈਟਿਕ, ਮਤਲਬ ਇੱਕ ਤਾਂ ਜਿਹੜਾ ਇੱਕਦਮ ਕੰਮ ਕਰਦਾ ਤੇ ਇੱਕ ਜਿਹੜਾ ਹੌਲੀ ਹੌਲੀ ਕੰਮ ਕਰਦਾ। ਇਹ ਆਪਾਂ ਦੋਨੇ ਤਰ੍ਹਾਂ ਦੇ ਫੰਗੀਸਾਈਡ ਦੀ ਵਰਤੋਂ ਕਰ ਸਕਦੇ ਹਾਂ। ਜਾਂ ਇਹਦੇ ਵਿੱਚ ਫੰਗੀਸਾਈਡ ਜਿਹੜੀ ਹੈਗੀ ਸਪਰੇਅ ਹੈਗੀ, ਉਹ ਹੈਗੀ ਐਂਟਰਾਕਾਲ, ਸੋ ਆਪਾਂ ਉਹਦੀ ਵੀ ਵਰਤੋਂ ਕਰ ਸਕਦੇ ਹਾਂ। ਜਾਂ ਆਪਾਂ ਆਪਣੇ ਨੇੜੇ ਜੋ ਵੀ ਸਪਰੇਆਂ ਵਾਲੀ ਦੁਕਾਨ, ਉੱਥੋਂ ਉਹਨਾਂ ਤੋਂ ਚੰਗੀ ਤਰ੍ਹਾਂ ਜਾਣਕਾਰੀ ਲੈ ਕੇ ਕੋਈ ਵੀ ਸਪਰੇਅ ਇਹਦੇ ਉੱਪਰ ਝੁਲਸ ਰੋਗ ਵਾਸਤੇ ਕਰ ਸਕਦੇ ਹਾਂ। ਸੋ ਦੂਜੇ ਨੰਬਰ 'ਤੇ ਹੈਗਾ ਥ੍ਰੈਪਸ, ਜਿਵੇਂ ਕਿ ਜੂੰ ਦਾ ਹਮਲਾ। ਸੋ ਉਹ ਵੀ ਤਾਪਮਾਨ ਵਧਣ ਦੇ ਕਾਰਨ ਉਸਦਾ ਵੀ ਹਮਲਾ ਹੁਣ ਇਸ ਟਾਈਮ ਪੂਰਾ ਆਪਣੇ ਜ਼ੋਰਾਂ 'ਤੇ ਹੈਗਾ। ਸੋ ਉਹਦੇ ਲਈ ਆਪਾਂ ਕਈ ਸਪਰੇਹਾਂ ਆ ਰਹੀਆਂ, ਜਾਂ ਸਭ ਤੋਂ ਵਧੀਆ ਜਿਹੜੇ ਕੰਮ ਕਰ ਰਹੇ ਆ, ਜਿਵੇਂ ਜੰਪ ਆ ਗਈ ਜਾਂ ਡੈਲੀਗੇਟ ਸਪਰੇਅ, ਇਹਦੀ ਆਪਾਂ ਸਪਰੇਅ ਉੱਪਰ ਕਰ ਸਕਦੇ ਹਾਂ, ਗੰਢਿਆਂ ਦੇ ਉੱਪਰ, ਪਿਆਜ਼ ਦੇ ਉੱਪਰ। ਦੋ ਤਿੰਨ ਹੋਰ ਸਪਰੇਹਾਂ ਵੀ ਹੈਗੀਆਂ, ਉਹਨਾਂ ਦਾ ਵੀ ਵਧੀਆ ਕੰਮ ਹੈਗਾ। ਸੋ ਤੁਸੀਂ ਆਪਣੇ ਨਜ਼ਦੀਕੀ ਸਪਰੇਆਂ ਵਾਲੇ ਵੀਰ ਜਿਹੜੇ ਹੁੰਦੇ ਆ, ਉਹਨਾਂ ਤੋਂ ਪਤਾ ਕਰਕੇ ਸਪਰੇਹਾਂ ਦੀ ਕੋਈ ਵਰਤੋਂ ਕਰ ਸਕਦੇ ਆ ਆਪਣੀ ਮਰਜ਼ੀ ਦੇ ਨਾਲ। ਸੋ ਤੀਸਰਾ ਹੈਗਾ ਤੱਤਾਂ ਦੀ ਘਾਟ। ਜਦੋਂ ਆਪਾਂ ਪਿਆਜ਼ ਲਾਉਣੇ ਆ, ਸੋ ਆਪਾਂ ਉਦੋਂ ਨੀਚੇ ਕੋਈ ਤੱਤ ਵਗੈਰਾ ਨਹੀਂ ਪਾਉਂਦੇ, ਜਿਵੇਂ ਕਿ DAP ਹੋ ਗਈ, ਜ਼ਿੰਕ ਹੋ ਗਿਆ, ਸਲਫਰ ਹੋ ਗਈ, ਪੋਟਾਸ ਹੋ ਗਈ। ਇਹ ਚੀਜ਼ਾਂ ਆਪਾਂ ਉਦੋਂ ਵਰਤੋਂ ਨਹੀਂ ਕਰਦੇ, ਜਿਸ ਦੇ ਕਾਰਨ ਪਿਆਜ਼ ਦੇ ਵਿੱਚ ਤੱਤਾਂ ਦੀ ਘਾਟ ਆ ਜਾਂਦੀ ਆ। ਸੋ ਇਹਦੇ ਲਈ ਆਪਾਂ NPK 05234 spray ਕਰ ਸਕਦੇ ਹਾਂ, ਜਿਹਦੇ ਵਿੱਚ ਪੋਟਾਸ ਫਾਸਫੋਰਸ ਹੁੰਦੀ ਆ। ਸੋ ਜਿਹੜੀ ਪੋਟਾਸ ਆ, ਇਹ ਗੰਢਾ ਮੋਟਾ ਵੀ ਕਰਦੀ ਆ ਵੀ ਕਿਸਾਨ ਵੀਰੋ। ਸੋ ਇਹ ਬਹੁਤ ਜ਼ਰੂਰੀ ਆ ਪੋਟਾਸ਼ ਤੇ ਫਾਸਫੋਰਸ। ਸੋ ਇਹਦੀ ਆਪਾਂ ਸਪਰੇਅ ਕਰ ਸਕਦੇ ਹਾਂ, ਜਿਸ ਦੇ ਨਾਲ ਆਪਣਾ ਗੰਢਾ ਵਧੀਆ ਚੰਗੀ ਤਰ੍ਹਾਂ ਪੂਰਾ ਵਧੀਆ ਤਿਆਰ ਹੋਵੇਗਾ। ਸੋ ਪੀਲਾਪਣ ਚੱਕਿਆ ਜਾਊਗਾ। ਸੋ ਇਹ ਪਿਆਜ਼ ਦਾ ਕਸੂਰ ਨਹੀਂ ਹੁੰਦਾ, ਇਹ ਆਪਣਾ ਹੀ ਹੁੰਦਾ ਜਦੋਂ ਆਪਾਂ ਉਹਨਾਂ ਧਿਆਨ ਨਹੀਂ ਦਿੰਦੇ, ਉਹਨੂੰ ਲੋੜੀਂਦੀ ਚੀਜ਼ ਨਹੀਂ ਪਾਉਂਦੇ। ਸੋ ਸਾਰੇ ਭਰਾ ਇਹ ਚੀਜ਼ ਨੋਟ ਕਰ ਲੈਣ ਤੇ ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।